किसके साथ?
बाहर रोड में।
मेरे? नहीं नहीं,
तेरा नहीं, किसी का एक मोटरसाइकिल का, एक कार।
इधर तो हमेशा
चलता रहता है।
आइएगा।
ओके।
ਇਹ ਜੋ ਤੁਸੀਂ ਵੀਡੀਓ ਦੇਖ ਰਹੇ ਆ, ਇਹ ਸ਼ਾਰਜਾ ਦੀ ਹੈਗੀ ਆ, ਸਾਈਵੀਨ ਕੋਰਨਿਸ਼ ਰੋਡ ਦੇ ਨੇੜੇ ਆ, ਉੱਥੇ ਬਣਾਈ ਗਈ ਹੈ ਵੀਡੀਓ, ਫਿਲਮਾਈ ਗਈ ਆ। ਤਾਂ ਇਹ ਵੀਡੀਓ ਜਿਹੜੀ ਆ ਤੁਹਾਨੂੰ ਸਾਰੀਆਂ ਲੈਂਗੁਏਜਾਂ ਵਿੱਚ ਆਵਾਜ਼ਾਂ ਆਉਂਦੀਆਂ ਆ, ਤੁਸੀਂ ਸੁਣੀ ਜਾਓ। ਮੈਨੂੰ ਲੱਗਦਾ ਬੰਗਾਲੀ ਭਾਸ਼ਾ ਵੀ ਆ, ਹੋਰ ਕਈ ਕੰਟਰੀਆਂ ਦੀ ਭਾਸ਼ਾ, ਜਿੰਨੇ ਕੰਟਰੀਆਂ ਦੇ ਲੋਕ ਆ ਉਨੀਆਂ ਕੰਟਰੀਆਂ ਦੀ ਭਾਸ਼ਾ ਵਿੱਚ ਆ ਰਹੀ ਤੇ ਇਹਦਾ ਤੁਸੀਂ ਆਨੰਦ ਮਾਣੋ ਵੀਡੀਓ ਦਾ। ਦੇਖੋ ਤੁਸੀਂ ਵੀਡੀਓ ਵਿੱਚ ਕਿਹੜੇ ਕਿਹੜੇ ਲੋਕ ਆ ਜਾ ਰਹੇ ਆ। ਅਤੇ ਬਾਕੀ ਇਹ ਵੀਡੀਓ ਸ਼ਾਰਜਾ ਦੀ ਹੈਗੀ ਆ, ਮੈਂ ਸ਼ਾਰਜਾ 'ਚ ਆ ਅਤੇ ਉੱਥੇ ਵੀਡੀਓ ਬਣਾਈ ਸੀ। ਅਤੇ ਇਹ ਵੀਡੀਓ ਦੇਖੋ ਤੁਸੀਂ, ਤੁਹਾਨੂੰ ਕੁਛ ਸ਼ਾਇਦ ਇਹ 'ਚੋਂ ਮਿਲੂਗਾ ਵੀ ਦੇਖਣ ਸੁਣਨ ਨੂੰ, ਇਹ ਵੀਡੀਓ ਕਿੱਦਾਂ ਬਣਾਈ ਗਈ ਹੈ। ਅਤੇ ਵਧੀਆ ਆ, ਵਧੀਆ ਵਧੀਆ ਚੀਜ਼ਾਂ ਵੀ ਤੁਹਾਨੂੰ ਇਹਦੇ ਵਿੱਚ ਦਿਸੂਗੀਆਂ ਵੀਡੀਓ 'ਚ। ਅਤੇ ਬਾਕੀ ਦੇਖਦੇ ਰਹੋ, ਆਵਾਜ਼ਾਂ ਸੁਣਦੇ ਰਹੋ। ਅਤੇ ਬਾਕੀ ਇੱਕ ਜਿਹੜੀ ਆ ਬੇਨਤੀ ਆ, ਉਹ ਇਹ ਚੜ੍ਹਦੀ ਕਲਾ ਵਾਲੀ ਬੇਨਤੀ ਇਹ ਆ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਰ ਦਿਓ। ਫਿਰ ਜਦੋਂ ਮੇਰਾ ਜ਼ਿਆਦਾ ਚੈਨਲ ਯਾਨੀ ਕਿ ਨਾ ਲਾਈਕ, ਸ਼ੇਅਰ, ਸਬਸਕ੍ਰਾਈਬ ਹੋ ਜਾਊਗਾ, ਤਾਂ ਫਿਰ ਮੈਂ ਐਡਿਟ ਕਰਨ 'ਤੇ ਪੂਰਾ ਜ਼ੋਰ ਲਾਊਂਗਾ, ਵਧੀਆ ਵਧੀਆ ਕਰਕੇ ਤੁਹਾਨੂੰ ਦਿਖਾਊਂਗਾ। ਜਿੰਨਾ ਚਿਰ ਨਹੀਂ ਮੇਰਾ ਸਬਸਕ੍ਰਾਈਬ ਚੈਨਲ ਤੁਸੀਂ ਕਰਦੇ ਤਾਂ ਵੀਡੀਓ ਫਿਰ ਇੱਦਾਂ ਹੀ ਆਈ ਜਾਣੀਆਂ ਆ। ਜਿੱਦਣ ਮੋਨੋਟਾਈਜ਼ ਹੋ ਗਿਆ ਮੇਰਾ ਚੈਨਲ, ਉਹ ਤੋਂ ਬਾਅਦ ਫਿਰ ਮੈਨੂੰ ਹੌਸਲਾ ਮੇਰਾ ਵਧੂਗਾ, ਤਾਂ ਮੈਂ ਫਿਰ ਤੁਹਾਨੂੰ ਦੱਬ ਕੇ ਵਧੀਆ ਵਧੀਆ ਐਡਿਟ ਕਰਕੇ ਵੀਡੀਓ ਦਿਖਾਇਆ ਕਰੂੰਗਾ। ਟਾਈਮ ਲਾਊਂਗਾ ਪੂਰਾ ਵੀਡੀਓ 'ਤੇ। ਇੱਕ ਵੀਡੀਓ ਜਿਹੜੀ ਹੈ ਫਿਰ ਬਣਾਉਣ ਲਈ ਘੱਟ ਤੋਂ ਘੱਟ 8-10 ਦਿਨ ਲਾਊਂਗਾ ਮੈਂ ਫਿਰ ਤੁਹਾਡੇ ਲਈ, ਵਧੀਆ ਐਨ ਪਸੰਦ ਵੀ ਆਊਗੀ। ਪਰ ਹੁਣ ਮੈਂ ਕੀ ਕਰਾਂ, ਮੇਰਾ ਹੌਸਲਾ ਜਿਹੜਾ ਥੱਲੇ ਸਿੱਟੀ ਜਾਂਦੇ ਤੁਸੀਂ, ਹੌਸਲਾ ਮੇਰਾ ਵਧਾਓ, ਮੇਰੀ ਵੀਡੀਓ ਚੱਕ ਦੇ ਫੱਟੇ ਕਰਦਾ ਇੱਕ ਵਾਰੀ ਹੁਣ, ਇਹ ਮੈਨੂੰ ਪਤਾ ਲੱਗੇ ਵੀ ਹਾਂ ਵੀ ਕੋਈ ਹੈ ਇਹ ਬੰਦੇ ਮੇਰੇ ਮਗਰ।
ये अंदर लेके जा सकता हूँ।
ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਆ, ਇੱਦਾਂ ਇਹ ਸਟੋਰਾਂ ਦੇ ਵਿੱਚ ਇੱਥੇ ਸਮਾਨ ਰੱਖਿਆ ਹੁੰਦਾ ਹੈ। ਇਹ ਵੱਖਰੇ ਵੱਖਰੇ ਡਿਪਾਰਟਮੈਂਟ ਦਾ, ਜਿੱਥੇ ਜਾਣੀ ਕਿ ਆ ਫਲ ਫਰੂਟ ਪਏ ਆ ਉੱਥੇ ਸਾਰੇ ਫਲ ਫਰੂਟ ਪਏ ਹੋਣੇ ਆ, ਜਿੱਥੇ ਸਰਫਾਂ ਸੋਡੇ ਪਏ ਆ। ਦੇਖ ਲਓ ਸੇ ਕਿੰਨੇ ਵਧੀਆ ਵਧੀਆ, ਮੈਂ ਸੇ ਲੈ ਕੇ ਖਾਧੇ ਆ ਨਾ, ਓਏ ਹੋਏ ਹੋਏ ਹੋਏ, ਕਿਆ ਬਾਤ ਹੈ। ਜਿੱਦਾਂ ਵੀ ਸੇਆਂ ਦੇ ਵਿੱਚ ਕੁੱਟ-ਕੁੱਟ ਕੇ ਮਿਸਰੀ ਭਰੀ ਹੁੰਦੀ, ਇੰਨੇ ਮਿੱਠੇ।
ਬੜੇ ਜਾਣੀ ਮੈਂ ਤੁਹਾਨੂੰ ਕਿੱਦਾਂ ਐਕਸਪਲੇਨ ਕਰਾਂ ਵੀ ਮੇਰਾ ਤਾਂ ਮਨ ਹੈ ਨਾ ਸੇ ਖਾ ਖਾ ਵੀ ਇੰਨਾ ਲੱਗਾ ਮੈਂ ਖਾਈ ਜਾਵਾਂ। ਆਹ ਦੇਖ ਲਓ, ਸਾਹਮਣੇ ਤੁਹਾਡੇ ਸਾਰਾ ਸਮਾਨ ਪਿਆ ਹੈਗਾ। ਇੱਦਾਂ ਸ਼ੈਲਫਾਂ 'ਤੇ ਸਮਾਨ, ਆਹ ਸਾਰਾ ਓਇਲ ਪਿਆ, ਦੇਖੋ ਸਾਰਾ ਓਇਲ ਹੀ ਪਿਆ ਇੱਥੇ। ਆਹ ਲਓ, ਬੜੀਆਂ ਬੜੀਆਂ ਕੈਨੀਆਂ 'ਚ, ਛੋਟੀਆਂ ਛੋਟੀਆਂ ਬੋਤਲਾਂ, ਇਹ ਸਾਰੇ ਤਰ੍ਹਾਂ ਦਾ ਤੁਹਾਨੂੰ ਓਇਲ ਇੱਥੇ ਮਿਲ ਸਕਦਾ ਹੈ। ਜਦੋਂ ਤੁਸੀਂ ਆਉਂਗੇ ਤਾਂ ਇੱਦਾਂ ਓਇਲ ਲੈ ਕੇ ਆਪਣਾ ਉਸ ਹਿਸਾਬ ਨਾਲ ਆਪਣਾ ਤੁਸੀਂ ਬੰਦੋਬਸਤ ਕਰਿਓ ਰਹਿਣ ਵਾਲਾ, ਰੈਂਟ 'ਤੇ ਕਮਰਾ ਲਿਓ ਜਾਂ ਹੋਟਲ ਲਿਓ ਜਿਹਦੇ ਵਿੱਚ ਵੀ ਰਸੋਈ ਹੋਵੇ, ਫਿਰ ਤੁਹਾਨੂੰ ਸਸਤਾ ਪਊਗਾ। ਓਇਲ ਲਿਆ ਇੱਥੋਂ, ਸਾਰੀ ਗਰੋਸਰੀ ਲੈ ਲਈ, ਆਪ ਕੁੱਕ ਕਰ ਲਿਆ, ਉਹ ਵੀ ਵਧੀਆ। ਜੇ ਨਹੀਂ ਆਪ ਕੁੱਕ ਕਰਨ ਦੇ ਤਾਂ ਬਣੀਆਂ ਬਣਾਈਆਂ ਵੀ ਰੋਟੀਆਂ ਮਿਲ ਜਾਂਦੀਆਂ। ਉਹ ਬਸ ਵੀ ਓਵਨ 'ਤੇ ਜਾ ਕੇ ਤਵੇ 'ਚ ਗਰਮ ਕਰਕੇ ਖਾ ਲਓ, ਬੜਾ ਹੀ ਸਸਤਾ ਪਊਗਾ। ਹੋਟਲ 'ਚ ਗਏ ਤਾਂ ਮਹਿੰਗਾ ਪਊਗਾ। ਭਾਈ ਪਤਾ ਨਹੀਂ ਕਿਹੜਾ ਮੂਹਰੇ ਆ ਗਿਆ, ਫੜੋ ਇਹਨੂੰ। ਆਹ ਦੇਖ ਲਓ, ਆਹ ਸਾਰਾ ਓਇਲ ਵਾਲਾ ਸਿਸਟਮ ਹੈ ਇੱਧਰ, ਸਾਰਾ ਓਇਲ ਹੀ ਪਿਆ ਸਾਰੀ ਸ਼ੈਲਫ 'ਤੇ, ਬੜੇ ਤਰ੍ਹਾਂ ਦਾ, ਮਹਿੰਗਾ, ਸਸਤਾ, ਵਧੀਆ, ਘਟੀਆ। ਆਹ ਦੇਖੋ ਓਲਿਵ ਓਇਲ ਪਿਆ ਨਾ, ਆਹ ਸ਼ੀਸ਼ੀਆਂ ਜਿਹੜੀਆਂ ਹਰੀਆਂ ਹਰੀਆਂ ਇਹ 'ਚ ਆ। ਇਹ ਮਹਾਰਾਜ ਇਹ ਲੈ ਕੇ ਖਾਓ, ਇਹ ਆਪਣੇ ਤੁਹਾਡੇ ਪੇਟ ਵਾਸਤੇ ਬਹੁਤ ਵਧੀਆ। ਜੇ ਓਲਿਵ ਓਇਲ ਦਾ ਚਮਚਾ ਨਾ ਤੁਸੀਂ, ਇੱਕ ਤੁਹਾਨੂੰ ਮੈਂ ਦੱਸ ਦੇਵਾਂ ਹੁਣ ਗੱਲ, ਓਲਿਵ ਓਇਲ ਦਾ ਚਮਚਾ ਸਵੇਰੇ ਨਿਰਣੇ ਕਾਲਜੇ ਇੱਕ ਅੱਧਾ ਜਾਂ ਇੱਕ ਪੀ ਲਓ ਸਵੇਰੇ, ਅਤੇ ਇਹ ਗੱਲ ਹੈ ਤੁਹਾਡੀ ਸਾਰੀ ਸਫਾਈ ਕਰ ਦੂਗਾ, ਪੇਟ ਸਾਫ਼, ਸਾਰੇ ਦਵਾ ਅੰਦਰ ਅਤੇ ਰੋਗ ਬਾਹਰ। ਇਹ ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਵਧੀਆ, ਕਬਜੀ ਕੁਬਜੀ ਰਹਿਣ ਨਹੀਂ ਦਿੰਦਾ। ਅਤੇ ਇਹ ਤੋਂ ਬਾਅਦ 15 ਮਿੰਟ ਫਿਰ ਕੁਛ ਨਹੀਂ ਆਇਲ ਪੀਣ ਤੋਂ ਬਾਅਦ, ਇਹ ਜਿਹੜਾ ਚਮਚਾ ਪੀਤਾ ਨਾ ਓਲਿਵ ਓਇਲ, ਉਹ ਤੋਂ ਬਾਅਦ।